ਜਿਵੇਂ ਇੱਦਾਂ ਲੱਗਦਾ ਵੀ ਨਲਕਾ ਜਿਹੜਾ ਹੁਣ ਥੱਲੇ ਪਾਣੀ ਹੈ ਨਹੀਂ, ਪਾਣੀ ਤੇ ਹੈਗਾ ਪਰ ਅਸੀਂ ਉਹ ਗੇੜਨ ਦਾ ਅਭਿਆਸ ਛੱਡ ਦਿੱਤਾ। ਹੁਣ ਤੁਹਾਡਾ ਸਵਾਲ ਹੱਲ ਹੋ ਗਿਆ ਨਾ ਵੀ ਦਿਮਾਗ ਕਿਸੇ ਦਾ ਘੱਟ ਨਹੀਂ ਹੁੰਦਾ, ਜਾਂ ਇਹ ਜਿਹੜਾ ਕਹਿਣਾ ਮੇਰਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਇਹਦੇ ਪਿੱਛੇ ਕਾਰਨ ਇਹ ਆ ਵੀ ਅਸੀਂ ਅਨੁਸ਼ਾਸਨਬੱਧ ਨਹੀਂ ਹੈਗੇ। ਅਸੀਂ ਧਿਆਨ ਜਿਹੜਾ ਸੀ ਉਹ ਪ੍ਰੈਜ਼ੈਂਟ ਦੇ ਵਿੱਚ ਨਹੀਂ ਰੱਖਿਆ। ਇਹ ਕੁਝ ਕਮੀਆਂ ਹੁੰਦੀਆਂ। ਤੇ ਗੁਰਬਾਣੀ ਦੇ ਵਿੱਚ ਇਸ ਗੱਲ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੜਾ ਸਪਸ਼ਟ ਕੀਤਾ। ਉਹ ਕਹਿੰਦੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ। ਕਹਿੰਦੇ ਜਦੋਂ ਵੀ ਅਸੀਂ ਪ੍ਰਭੂ ਦੀ ਉਸਤਤ ਕਰਨੀ ਹੈ, ਕੋਈ ਚੰਗਾ ਕੰਮ ਕਰਨਾ ਹੈ, ਤੇ ਕਿੱਦਾਂ ਕਰਨਾ ਹੈ? ਅਨੁਸ਼ਾਸਨਬੱਧ, ਡਿਸਿਪਲਿਨ ਦੇ ਵਿੱਚ। ਤੇ ਦੂਸਰਾ ਸਾਡਾ ਜਿਹੜਾ ਧਿਆਨ ਆ ਉਹ ਪ੍ਰੈਜ਼ੈਂਟ ਦੇ ਵਿੱਚ ਹੋਵੇ। ਜਿਹੜਾ ਕੰਮ ਕਰ ਰਹੇ ਆ ਨਾ, ਸਫਲਤਾ ਫੇਰ ਹੀ ਪ੍ਰਾਪਤ ਹੁੰਦੀ ਹੈ ਜਦੋਂ ਜਿਹੜਾ ਕੰਮ ਕਰ ਰਹੇ ਆ ਸਾਡਾ ਧਿਆਨ ਉਹਦੇ ਵਿੱਚ ਹੋਵੇ। ਐਕਸੀਡੈਂਟ ਕਦੋਂ ਹੁੰਦਾ? ਜਦੋਂ ਬੇਧਿਆਨੀ ਹੁੰਦੀ ਹੈ। ਬੇਧਿਆਨੀ ਹੋਈ ਤੇ ਦੁਰਘਟਨਾ ਜਿਹੜੀ ਹੈ ਉਹ ਘਟ ਗਈ। ਥੋੜ੍ਹਾ ਜਿਹਾ ਸਮਾਂ ਲੱਗਦਾ, 1 ਸੈਕਿੰਡ ਦਾ, ਓਨੇ ਕੁ ਸਮੇਂ ਵਿੱਚ ਹੀ ਆਪਾਂ ਡਿੱਗ ਪੈਂਦੇ ਹਾਂ। ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਹੋਰ ਗੱਲ ਹੋ ਜਾਂਦੀ ਹੈ। ਦੂਸਰਾ ਜਿਹੜਾ ਅਨੁਸ਼ਾਸਨ ਆ ਉਹ ਬੜਾ ਕੀਮਤੀ। ਅਨੁਸ਼ਾਸਨ ਦਾ ਮਤਲਬ ਅਸੀਂ ਆਪਣੇ ਆਪ ਨੂੰ ਮਰਿਆਦਾ 'ਚ ਕਿੱਦਾਂ ਰੱਖਣਾ।
3-4-4।
ਹਾਂਜੀ। ਅਨੁਸ਼ਾਸਨ ਦਾ ਮਤਲਬ ਕੀ ਹੈ? ਅਸੀਂ ਆਪਣੇ ਆਪ ਨੂੰ ਮਰਿਆਦਾ 'ਚ ਕਿੱਦਾਂ ਰੱਖਣਾ। ਇਹ ਤਿੰਨ ਚਾਰ ਚੀਜ਼ਾਂ ਜੇ ਅਸੀਂ ਸਿੱਖ ਲਈਏ ਨਾ ਤੇ ਸਾਡਾ ਜੀਵਨ ਜਿਹੜਾ ਸਫਲ ਹੋ ਜਾਂਦਾ ਹੈ। ਹੁਣ ਜਦੋਂ ਪੋਹ ਦਾ ਮਹੀਨਾ ਆਰੰਭ ਹੁੰਦਾ ਹੈ ਤੇ ਉਦੋਂ ਇਹ ਜਿਹੜੇ ਦਿਨ ਨੇ ਪੋਹ ਦੇ, ਪੋਹ ਦੀਆਂ ਰਾਤਾਂ, ਅਸੀਂ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਹੈ, ਸਾਹਿਬਜ਼ਾਦਿਆਂ ਨੂੰ ਚੇਤੇ ਕਰਨਾ ਹੈ। ਅਸੀਂ ਤੇ ਸੱਚ ਦੀਆਂ ਗੱਲਾਂ ਕਰਦੇ ਹਾਂ, ਪਰ ਉਹਨਾਂ ਨੇ ਸੱਚ ਤੇ ਪਹਿਰਾ ਦਿੰਦਿਆਂ ਉਹ ਨੀਹਾਂ ਦੇ ਵਿੱਚ ਖੜ੍ਹ ਗਏ। ਬੜਾ ਔਖਾ ਕੰਮ ਆ, ਕਿਉਂਕਿ ਕਦੀ ਉਹਨਾਂ ਦਾ ਦਾਦਾ ਤਿਲਕ ਤੇ ਜੰਜੂ ਨੂੰ ਬਚਾਉਣ ਵਾਸਤੇ ਧਰਮ ਦੀ ਚਾਦਰ ਬਣ ਕੇ, ਸ੍ਰਿਸ਼ਟ ਦੀ ਚਾਦਰ ਬਣ ਕੇ ਦਿੱਲੀ ਜਾ ਕੇ ਆਪਣੀ ਸ਼ਹਾਦਤ ਦਿੰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਬਾਰੇ ਪਤਾ ਤੁਹਾਨੂੰ ਕਿਸੇ ਨੂੰ? ਪਤਾ ਨਾ? ਜਦੋਂ ਭਾਰਤ ਦੇ ਵਿੱਚ ਔਰੰਗਜ਼ੇਬ ਨੇ ਇਹ ਐਲਾਨ ਕਰ ਦਿੱਤਾ ਵੀ ਧਾਰਮਿਕ ਮੰਦਰ ਨਹੀਂ ਬਣ ਸਕਦੇ, ਕੋਈ ਤਿਲਕ ਤੇ ਜੰਜੂ ਨਹੀਂ ਪਾ ਸਕਦਾ, ਇਹ ਧਾਰਮਿਕ ਆਜ਼ਾਦੀ ਖਤਮ ਹੋ ਗਈ, ਧਾਰਮਿਕ ਆਜ਼ਾਦੀ ਖਤਮ ਕੀਤੀ ਗਈ ਭਾਰਤ ਦੀ ਧਰਤੀ ਤੇ। ਤੁਹਾਨੂੰ ਪਤਾ ਜੇ ਅੱਜ ਸੰਗੀਤ ਜਿਉਂਦਾ ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਕੇ। ਔਰੰਗਜ਼ੇਬ ਨੇ ਵੀ ਆਖਿਆ ਸੀ ਵੀ ਕੋਈ ਸੰਗੀਤਕਾਰ ਨਹੀਂ ਹੋ ਸਕਦਾ, ਤੇ ਦਿੱਲੀ ਦੇ ਜਿਹੜੇ ਸੰਗੀਤਕਾਰ ਸੀ ਉਹ ਸਾਜ਼ ਆਪਣੇ ਮੰਜਿਆਂ ਤੇ ਰੱਖ ਕੇ ਨਾ ਦਫਨ ਕਰਨ ਵਾਸਤੇ ਚੱਲ ਪਏ। ਇਹਨੂੰ ਪਤਾ ਲੱਗਾ ਵੀ ਰੌਲਾ ਪੈ ਰਿਹਾ, ਕੀ ਹੋ ਰਿਹਾ। ਕਿਸੇ ਨੇ ਦੱਸਿਆ ਵੀ ਇਹ ਜਿਹੜੇ ਸਾਜੀ ਨੇ ਜਾਂ ਰਾਗੀ ਉਸ ਸਮੇਂ ਦੇ, ਇਹ ਆਪਣੇ ਸਾਜ਼ਾਂ ਨੂੰ ਦੱਬਣ ਵਾਸਤੇ ਜਾ ਰਹੇ ਆ। ਇਹਨੇ ਇੱਕ ਗੱਲ ਆਖੀ, ਕਹਿੰਦਾ ਉਹਨਾਂ ਨੂੰ ਆਖੋ ਵੀ ਇੰਨੇ ਡੂੰਘੇ ਦੱਬਿਓ ਵੀ ਦੁਬਾਰਾ ਭਾਰਤ ਦੀ ਧਰਤੀ ਤੇ ਸੰਗੀਤ ਪੈਦਾ ਨਾ ਹੋ ਸਕੇ। ਤੁਹਾਨੂੰ ਪਤਾ ਉਸ ਸਮੇਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਹੋਰ ਰਾਗਾਂ ਵਿੱਚ ਤੇ ਬਾਣੀ ਦਰਜ ਕੀਤੀ ਕੀਤੀ, ਉਹਦੇ ਨਾਲ ਨਾਲ ਇੱਕ